ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਜਦੋਂ ਸਾਡੀ ਉਮਰ ਵੱਧਦੀ ਆ, 50 ਤੋਂ ਜਾਂ ਕਹਿ ਲਓ ਵੀ 60 ਤੋਂ ਉੱਪਰ ਜਾਣੀ ਸ਼ੁਰੂ ਹੋ ਜਾਂਦੀ ਆ, ਤਾਂ ਸਾਨੂੰ ਕਿਹੜੇ-ਕਿਹੜੇ ਫਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਹੜੇ-ਕਿਹੜੇ ਫਲ ਖਾਣੇ ਚਾਹੀਦੇ ਆ ਤੇ ਕਿਹੜੇ-ਕਿਹੜੇ ਨਹੀਂ ਖਾਣੇ ਚਾਹੀਦੇ, ਅੱਜ ਅਸੀਂ ਉਸ ਬਾਰੇ ਗੱਲ ਕਰਾਂਗੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ dr harman zira Health Talk, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਆਓ ਸਾਥੀਓ, ਪਹਿਲਾਂ ਤਾਂ ਜਾਣ ਲੈਂਦੇ ਵੀ ਕਿਹੜੇ ਫਰੂਟਸ, ਕਿਹੜੇ ਫਲ ਸਾਨੂੰ ਵੱਧਦੀ ਉਮਰ ਦੇ ਵਿੱਚ ਖਾਣੇ ਚਾਹੀਦੇ ਆ। ਸੋ ਅਸੀਂ ਇਹਨਾਂ ਦੀ ਗੱਲ ਕਰਾਂਗੇ ਵੀ ਗਲਾਈਸੈਮਿਕ ਇੰਡੈਕਸ ਦੇ ਹਿਸਾਬ ਨਾਲ ਵੀ ਕਿਹੜੇ ਫਲਾਂ ਦਾ ਗਲਾਈਸੈਮਿਕ ਇੰਡੈਕਸ ਘੱਟ ਹੁੰਦਾ ਏ ਜਾਂ ਕਿਹੜੇ ਫਲ ਸਾਡੇ ਖਾਣ ਦੇ ਨਾਲ ਡਾਈਜੈਸਟਿਵ ਸਿਸਟਮ ਨੂੰ ਖਰਾਬ ਕਰਨਗੇ। ਸੋ ਇਸ ਦੇ ਆਧਾਰ ਤੇ ਅਸੀਂ ਫਲਾਂ ਦੀ ਜਿਹੜੀ ਚੋਣ ਆ ਉਹ ਕੀਤੀ ਆ। ਸੋ ਸਾਥੀਓ, ਪਹਿਲਾਂ ਤਾਂ ਜਾਣ ਲੈਂਦੇ ਵੀ ਕਿਹੜੇ ਫਲ ਚੰਗੇ ਆ ਸਾਡੀ ਸਿਹਤ ਵਾਸਤੇ। ਸੋ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਏ ਔਲਾ। ਸਾਥੀਓ, ਔਲਾ ਇੱਕ ਬੜਾ ਵਧੀਆ ਫਲ ਆ। ਸੋ ਔਲੇ ਦੇ ਵਿੱਚ ਵਿਟਾਮਿਨ ਸੀ ਬਹੁਤ ਹੀ ਜ਼ਿਆਦਾ ਭਰਪੂਰ ਮਾਤਰਾ 'ਚ ਹੁੰਦਾ ਹੈ। ਜੇ ਅਸੀਂ 100 ਗ੍ਰਾਮ ਔਲਾ ਲੈਂਦੇ ਆ ਤਾਂ ਉਹਦੇ ਵਿੱਚ ਜਿਹੜਾ 20 ਸੰਤਰਿਆਂ ਦੇ ਬਰਾਬਰ ਜਿਹੜਾ ਵਿਟਾਮਿਨ ਸੀ ਪਾਇਆ ਜਾਂਦਾ ਹੈ। ਸੋ ਵਿਟਾਮਿਨ ਸੀ ਹੋਣ ਕਰਕੇ ਇਹ ਸਾਡੀ ਇਮਿਊਨਿਟੀ ਨੂੰ ਵਧੀਆ ਬਣਾਉਂਦਾ ਏ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਾਡੀ ਤਾਕਤ ਆ ਉਹਨੂੰ ਉੱਪਰ ਲੈ ਕੇ ਜਾਂਦਾ ਏ। ਇਸ ਤੋਂ ਇਲਾਵਾ ਸਾਥੀਓ, ਔਲੇ ਦੇ ਵਿੱਚ ਐਂਟੀਆਕਸੀਡੈਂਟ ਤੇ ਫਲੇਵੋਨੋਇਡਸ ਬਹੁਤ ਵਧੀਆ ਹੁੰਦੇ ਆ, ਜਿਹਦੇ ਕਰਕੇ ਇਹ ਸਾਡੇ ਬ੍ਰੇਨ ਦੀ ਸਿਹਤ ਵਾਸਤੇ ਸਾਡੇ ਬ੍ਰੇਨ ਨੂੰ ਤਾਕਤ ਦਿੰਦਾ ਏ, ਮਜ਼ਬੂਤੀ ਦਿੰਦਾ। ਸੋ ਜਿਹਦੇ ਨਾਲ ਸਾਡੀ ਕੀ ਆ, ਯਾਦਾਸ਼ਤ ਵਧੀਆ ਹੁੰਦੀ ਆ। ਸੋ ਔਲੇ ਦਾ ਸੇਵਨ ਹਮੇਸ਼ਾ ਅਸੀਂ ਤਾਜ਼ੇ ਔਲੇ ਦਾ ਕਰਨਾ ਹੈ, ਤਾਂ ਹੀ ਸਾਨੂੰ ਇਹ ਸਾਰੇ ਲਾਭ, ਸਾਰੇ ਬੈਨੀਫਿਟਸ ਮਿਲਣਗੇ। ਸੋ ਤਾਜ਼ਾ ਤੁਸੀਂ ਇੱਕ ਜਾਂ ਦੋ ਦੀ ਗਿਣਤੀ 'ਚ ਔਲੇ ਲਓ, ਇਹਨਾਂ ਨੂੰ ਬਰੀਕ ਬਰੀਕ ਟੁਕੜਿਆਂ 'ਚ ਕੱਟ ਲਓ, ਇਹਨਾਂ ਦੀਆਂ ਗਿਟਕਾਂ ਜਿਹੜੀਆਂ ਕੱਢ ਲਓ। ਹੁਣ ਤੁਸੀਂ ਇਹਨਾਂ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਮਿਕਸੀ ਗ੍ਰਾਈਂਡਰ ਦੇ ਵਿੱਚ ਜਾਂ ਬਲੈਂਡਰ ਹੁੰਦਾ ਉਹਦੇ ਵਿੱਚ ਬਲੈਂਡ ਕਰ ਲਓ ਤੇ ਜਦੋਂ ਇਹ ਜੂਸ ਬਣ ਗਿਆ ਤਾਂ ਇਹਦੇ ਵਿੱਚ ਤੁਸੀਂ ਇੱਕ ਚੁਟਕੀ ਜਾਂ ਫਿਰ ਤੁਹਾਡੇ ਟੇਸਟ ਦੇ ਹਿਸਾਬ ਨਾਲ ਜਿਹੜਾ ਕਾਲਾ ਨਮਕ ਉਹ ਐਡ ਕਰ ਲਓ, ਥੋੜ੍ਹਾ ਜਿਹਾ ਸ਼ਹਿਦ ਵੀ ਐਡ ਕਰ ਸਕਦੇ ਆ, ਪਰ ਜਿਨ੍ਹਾਂ ਨੂੰ ਸ਼ੂਗਰ ਆ ਉਹ ਇਸ ਤੋਂ ਪਰਹੇਜ਼ ਕਰਨ। ਸੋ ਇਹ ਤੁਸੀਂ ਜੂਸ ਇਹਦਾ ਤੁਸੀਂ ਸੇਵਨ ਕਰਕੇ ਵੇਖੋ, ਤੁਹਾਨੂੰ ਬੜੇ ਲਾਭ ਮਿਲਣਗੇ, ਬੜੇ ਫਾਇਦੇ ਮਿਲਣਗੇ, ਤੁਹਾਡੀ ਇਮਿਊਨਿਟੀ ਵੀ ਵਧੀਆ ਬਣੂਗੀ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਉਹ ਵਧੂਗੀ, ਇਨਫੈਕਸ਼ਨਸ ਕੋਈ ਜਲਦੀ ਨਹੀਂ ਹੁੰਦੀਆਂ ਜੇ ਅਸੀਂ ਰੋਜ਼ਾਨਾ ਔਲੇ ਦਾ ਸੇਵਨ ਕਰਨ ਦੀ ਆਦਤ ਪਾਉਂਦੇ ਹਾਂ। ਤਾਂ ਇਹਦੇ ਨਾਲ ਕੀ ਆ, ਸਾਡੇ ਸਰੀਰ 'ਚੋਂ ਜਿੰਨੇ ਵੀ ਟੌਕਸਿਨਸ ਆ ਇਹ ਸਾਡੀ ਬਾਡੀ ਨੂੰ, ਸਾਡੇ ਸਰੀਰ ਨੂੰ ਡੀਟੌਕਸੀਫਾਈ ਵੀ ਕਰਦਾ ਏ। ਇਹਨੂੰ ਇੱਕ ਐਂਟੀ ਏਜਿੰਗ ਟੌਨਿਕ ਮੰਨਿਆ ਜਾਂਦਾ ਏ। ਸੋ ਇਹ ਸਾਡੇ ਡੀਟੌਕਸ ਕਰਦਾ ਸਾਡੇ ਸਰੀਰ ਨੂੰ, ਜਿੰਨੇ ਵੀ ਟੌਕਸਿਨਸ ਆ ਉਹਨਾਂ ਨੂੰ ਬਾਹਰ ਕੱਢਣ 'ਚ ਸਹਾਇਤਾ ਕਰਦਾ, ਫਲੱਸ਼ ਆਊਟ ਕਰਦਾ ਏ।
ਸੋ ਰੋਜ਼ਾਨਾ ਇਹਦਾ ਸੇਵਨ ਕਰਕੇ ਵੇਖੋ, ਤੁਹਾਨੂੰ ਇਹ ਸਾਰੇ ਜਿਹੜੇ ਲਾਭ ਆ, ਬੈਨੀਫਿਟਸ, ਉਹ ਜ਼ਰੂਰ ਮਿਲਣਗੇ। ਤੇ ਸਾਥੀਓ, ਅਗਲਾ ਫਰੂਟ ਜਿਹੜਾ ਵੱਧਦੀ ਉਮਰ ਦੇ ਵਿੱਚ ਸਾਨੂੰ ਸਗੋਂ ਖਾਣਾ ਚਾਹੀਦਾ, ਉਹ ਹੈਗੀਆਂ ਜਾਮਣਾਂ। ਸੋ ਜਾਮਣਾਂ ਕਹਿ ਲਓ ਵੀ ਕੁਦਰਤੀ ਇਨਸੂਲਿਨ ਹੀ ਮੰਨਿਆ ਜਾਂਦਾ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਵਿੱਚ ਇੱਕ ਜੈਂਬੋਲਿਨ ਨਾਂ ਦਾ ਕੰਪਾਊਂਡ ਹੁੰਦਾ ਹੈ। ਇਹ ਜਿਹੜਾ ਜੈਂਬੋਲਿਨ ਆ, ਇਹ ਕੀ ਕਰਦਾ ਹੈ? ਜੋ ਵੀ ਅਸੀਂ ਭੋਜਨ 'ਚ ਸਟਾਰਚ ਲੈਂਦੇ ਆ ਜਾਂ ਕਾਰਬੋਹਾਈਡਰੇਟਸ ਲੈਂਦੇ ਆ, ਉਹਨਾਂ ਨੂੰ ਤੁਰੰਤ ਗਲੂਕੋਜ਼ ਦੇ ਵਿੱਚ ਬਦਲਣ ਤੋਂ, ਕਨਵਰਟ ਹੋਣ ਤੋਂ ਰੋਕਦਾ ਹੈ। ਸੋ ਜਿਹਦੇ ਨਾਲ ਸਾਡੀ ਜਿਹੜੀ ਸ਼ੂਗਰ ਦਾ ਲੈਵਲ ਆ, ਉਹ ਇੱਕੋ ਦਮ ਉੱਪਰ ਨਹੀਂ ਜਾਂਦਾ। ਬਲੱਡ ਸ਼ੂਗਰ ਸਾਡੀ ਮੇਨਟੇਨ ਰੱਖਣ 'ਚ ਜਿਹੜੀ ਜਾਮਣ ਆ, ਉਹ ਸਹਾਇਤਾ ਕਰਦੀ ਆ। ਇਸ ਤੋਂ ਇਲਾਵਾ ਜਾਮਣ ਦੇ ਵਿੱਚ ਫਾਈਬਰਸ ਚੰਗੇ ਹੁੰਦੇ ਆ। ਇਹਦਾ ਜਿਹੜਾ ਪਲਪ ਆ ਕਹਿ ਲਓ, ਉਹ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਰਾਹਤ ਦਿਵਾਉਂਦਾ ਏ। ਸੋ ਸਾਡੀ ਗੱਟ ਨੂੰ ਵਧੀਆ ਕਰਦਾ ਏ, ਕਬਜ਼ ਤੋਂ ਦੂਰ ਕਰਦਾ ਏ। ਇਸ ਤੋਂ ਇਲਾਵਾ ਗੈਸ, ਐਸਿਡਿਟੀ ਨਹੀਂ ਹੋਣ ਦਿੰਦਾ, ਅਫਾਰਾ ਨਹੀਂ ਹੋਣ ਦਿੰਦਾ। ਸੋ ਜਾਮਣਾ ਸਾਡੇ ਪੇਟ ਵਾਸਤੇ ਵੀ ਬਹੁਤ ਵਧੀਆ ਹੈ ਤੇ ਸ਼ੂਗਰ ਲਈ ਵੀ ਬੜੀਆਂ ਵਧੀਆ ਹੈ। ਇਸ ਤੋਂ ਇਲਾਵਾ ਸਾਥੀਓ, ਇਹ ਦਿਲ ਦੀ ਸਿਹਤ ਲਈ ਵੀ ਵਧੀਆ ਮੰਨੀਆਂ ਗਈਆਂ। ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦੀ ਜਾਮਣ ਤੇ ਇਹਦੇ ਨਾਲ ਨਾਲ ਜਿਹੜਾ ਮਾੜਾ ਕੋਲੈਸਟਰੋਲ LDL, ਉਹਨੂੰ ਵੀ ਹੇਠਾਂ ਲੈ ਕੇ ਆਉਂਦੀ ਆ। ਸੋ ਓਵਰਆਲ ਇਹ ਸਾਡੇ ਦਿਲ ਦੀ ਸਿਹਤ ਲਈ ਵੀ ਵਧੀਆ ਮੰਨੀ ਗਈ, ਸ਼ੂਗਰ ਵਾਸਤੇ ਤਾਂ ਵਧੀਆ ਹੈ ਹੀ ਆ। ਸੋ ਜਾਮਣਾ ਦਾ ਵੀ ਅਸੀਂ ਪ੍ਰਯੋਗ ਕਰ ਸਕਦੇ ਹਾਂ, ਇਹਦਾ ਸੇਵਨ ਕਰ ਸਕਦੇ ਹਾਂ ਜਦੋਂ ਸਾਡੀ ਉਮਰ ਵੱਧਦੀ ਆ। ਇਸ ਤੋਂ ਇਲਾਵਾ ਵੱਧਦੀ ਉਮਰ ਦੇ ਵਿੱਚ ਅਨਾਰ ਖਾਣਾ ਵੀ ਬਹੁਤ ਵਧੀਆ ਹੁੰਦਾ ਹੈ। ਅਨਾਰ ਸਾਡੇ ਦਿਲ ਵਾਸਤੇ ਤੇ ਸਾਡੇ ਬ੍ਰੇਨ ਦੋਵਾਂ ਲਈ ਬਹੁਤ ਵਧੀਆ ਮੰਨਿਆ ਗਿਆ ਹੈ। ਅਨਾਰ ਜਦੋਂ ਅਸੀਂ ਖਾਂਦੇ ਹਾਂ ਤਾਂ ਇਹਦੇ ਨਾਲ ਇੱਕ ਤਾਂ ਸਾਡਾ ਜਿਹੜਾ ਬਲੱਡ ਪ੍ਰੈਸ਼ਰ, ਉਹ ਤਾਂ ਰੈਗੂਲੇਟ ਹੁੰਦਾ ਹੀ ਹੁੰਦਾ, ਇਹਦੇ ਨਾਲ ਨਾਲ ਸਾਡੀਆਂ ਜਿਹੜੀਆਂ ਖੂਨ ਦੀਆਂ ਧਮਣੀਆਂ ਏ, ਆਰਟਰੀਜ਼ ਆ, ਉਹਨਾਂ ਦੀ ਜਿਹੜੀ ਵਾਲ ਹੁੰਦੀ, ਉਹਨਾਂ ਨੂੰ ਵੀ ਮਜ਼ਬੂਤੀ ਮਿਲਦੀ, ਉਹਨਾਂ 'ਚ ਲਚਕ ਵੱਧਦੀ ਆ। ਸੋ ਐਥੀਰੋਸਕਲੇਰੋਸਿਸ ਹੋਣ ਦਾ ਖਤਰਾ ਘਟਾਉਂਦਾ ਹੈ ਜੇ ਅਸੀਂ ਰੋਜ਼ਾਨਾ ਅਨਾਰ ਦਾ ਸੇਵਨ ਕਰਦੇ ਹਾਂ। ਇਹਦੇ ਨਾਲ ਨਾਲ ਇਹ ਸਾਡੇ ਜਿਹੜਾ ਚੰਗਾ ਕੋਲੈਸਟਰੋਲ ਹੈ HDL, ਉਹਨੂੰ ਵੀ ਉੱਪਰ ਲੈ ਕੇ ਜਾਂਦਾ ਹੈ ਅਨਾਰ ਦਾ ਜੇ ਅਸੀਂ ਰੋਜ਼ਾਨਾ ਸੇਵਨ ਕਰਦੇ। ਤੇ ਇਹਦੇ ਨਾਲ ਸਾਡਾ ਜਿਹੜਾ HB ਆ, ਸਾਡਾ ਨਵਾਂ ਖੂਨ ਆ, ਉਹ ਵੀ ਬਣਦਾ ਹੈ। ਸੋ ਜਿਨ੍ਹਾਂ ਨੂੰ ਖੂਨ ਦੀ ਕਮੀ ਆ, ਉਹ ਵੀ ਜ਼ਰੂਰ ਅਨਾਰ ਦਾ ਸੇਵਨ ਕਰਿਆ ਕਰਨ। ਸੋ ਅਨਾਰ ਤੋਂ ਵੀ ਸਾਨੂੰ ਬਹੁਤ ਲਾਭ ਮਿਲਦੇ ਆ। ਇਸ ਤੋਂ ਇਲਾਵਾ ਸਾਥੀਓ, ਅਗਲਾ ਫਰੂਟ ਜਿਹੜਾ ਵੱਧਦੀ ਉਮਰ ਸਾਨੂੰ ਜ਼ਰੂਰ ਖਾਣਾ ਚਾਹੀਦਾ, ਉਹ ਹੈਗਾ ਪਪੀਤਾ। ਸੋ ਪਪੀਤਾ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ, ਸਾਡੀ ਗੱਟ ਨੂੰ ਕਲੀਨ ਕਰਦਾ ਏ, ਸਾਡੀਆਂ ਅੰਤੜੀਆਂ ਦੀ ਸਫਾਈ ਕਰਦਾ ਏ। ਇਹਦੇ ਨਾਲ ਨਾਲ ਪਪੀਤੇ ਦੇ ਨਾਲ ਸਾਨੂੰ ਗੈਸ, ਐਸਿਡਿਟੀ, ਬਲੋਟਿੰਗ, ਅਫਾਰਾ ਇਹ ਨਹੀਂ ਹੁੰਦਾ। ਸੋ ਸਵੇਰ ਵੇਲੇ ਇਹਦਾ ਸਹੀ ਸਮਾਂ ਹੈ ਪਪੀਤੇ ਦਾ, ਜੇ ਤੁਸੀਂ ਸੇਵਨ ਕਰਨਾ ਹੈ ਤਾਂ ਸਵੇਰ ਵੇਲੇ ਕਰੋ। ਇਹਦਾ ਗਲਾਈਸੈਮਿਕ ਇੰਡੈਕਸ ਵੀ ਘੱਟ ਹੁੰਦਾ ਹੈ। ਸ਼ੂਗਰ ਦੇ ਮਰੀਜ਼ਾਂ ਲਈ ਵੀ ਇੱਕ ਬੜਾ ਵਧੀਆ ਫਰੂਟ ਆ, ਬੜਾ ਵਧੀਆ ਫਲ ਆ। ਤੇ ਇਹਦੇ ਵਿੱਚ ਫਾਈਬਰ ਤੇ ਐਂਟੀਆਕਸੀਡੈਂਟ ਵਧੀਆ ਹੋਣ ਕਰਕੇ ਇਹ ਸਾਡੇ ਮਾੜੇ ਕੋਲੈਸਟਰੋਲ ਨੂੰ ਵੀ ਘੱਟ ਕਰਦਾ ਏ, ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਲੈ ਕੇ ਆਉਂਦਾ ਏ ਤੇ ਓਵਰਆਲ ਇਹ ਵੀ ਸਾਡੇ ਦਿਲ ਦੀ ਸਿਹਤ ਲਈ ਬੜਾ ਵਧੀਆ। ਤੇ ਸਾਥੀਓ, ਅਨਾਰ ਬਾਰੇ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਆ। ਅਨਾਰ ਸਾਡੇ ਜੋੜਾਂ ਦੇ ਦਰਦਾਂ ਲਈ ਵੀ ਬੜਾ ਵਧੀਆ, ਕਿਉਂਕਿ ਇਹ ਸਾਡੀ ਇਨਫਲਾਮੇਸ਼ਨ ਨੂੰ ਵੀ ਘੱਟ ਕਰਦਾ ਏ। ਇਹਦੇ ਵਿੱਚ ਜਿਹੜੇ ਐਂਟੀਆਕਸੀਡੈਂਟ ਆ, ਸੋ ਜਿਹਦੇ ਕਰਕੇ ਆਰਥਰਾਈਟਸ ਆ ਜਿਨ੍ਹਾਂ ਨੂੰ, ਉਹਨਾਂ ਲਈ ਵੀ ਇੱਕ ਬੜਾ ਵਧੀਆ ਫਰੂਟ ਮੰਨਿਆ ਗਿਆ ਅਨਾਰ। ਸੋ ਪਪੀਤਾ, ਇਹਦਾ ਸੇਵਨ ਸਹੀ ਸਮਾਂ ਸਵੇਰ ਵੇਲੇ ਆ। ਸੋ ਇਹਦਾ ਸੇਵਨ ਕਰੋ, ਤੁਹਾਡੀ ਜਿਹੜੀ ਗੱਟ ਆ ਉਹ ਵੀ ਅੰਦਰੋਂ ਸਾਫ਼ ਹੁੰਦੀ ਆ, ਅੰਤੜੀਆਂ ਸਾਫ਼ ਕਰਦਾ ਏ ਪਪੀਤਾ, ਕਬਜ਼ ਦੀ ਪਰੇਸ਼ਾਨੀ ਨੂੰ ਵੀ ਦੂਰ ਕਰਦਾ ਏ ਤੇ ਡਾਈਜੈਸਟਿਵ ਐਂਜ਼ਾਈਮ ਉਹ ਬਣਵਾਉਣ 'ਚ ਸਹਾਇਤਾ ਕਰਦਾ ਏ, ਭਾਵ ਜੋ ਵੀ ਅਸੀਂ ਖਾਂਦੇ ਪੀਂਦੇ ਆ ਉਹਨੂੰ ਹਜਮ ਕਰਨ ਦੇ ਵਿੱਚ ਸਹਾਇਤਾ ਕਰਦਾ ਏ। ਸੋ ਖਾਧਾ ਪੀਤਾ ਬੜੀ ਜਲਦੀ ਪਚਦਾ ਏ, ਓਵਰਆਲ ਸਾਡਾ ਜਿਹੜਾ ਡਾਈਜੈਸ਼ਨ ਆ ਉਹ ਮਜ਼ਬੂਤ ਕਰਦਾ ਪਪੀਤਾ। ਇਹਦੇ ਨਾਲ ਨਾਲ ਸਾਥੀਓ, ਅਮਰੂਦ ਵੀ ਬੜਾ ਵਧੀਆ ਫਰੂਟ ਆ। ਅਮਰੂਦ ਦਾ ਗਲਾਈਸੈਮਿਕ ਇੰਡੈਕਸ 14 ਤੋਂ ਲੈ ਕੇ 20 ਤੱਕ ਹੁੰਦਾ ਏ ਤਕਰੀਬਨ ਤਕਰੀਬਨ। ਸੋ ਇਹ ਵੀ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਜਿਹੜਾ ਭੋਜਨ, ਬਹੁਤ ਹੀ ਵਧੀਆ ਫਰੂਟ ਮੰਨਿਆ ਗਿਆ। ਸੋ ਅਮਰੂਦ ਵੀ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਵੀ ਰਾਹਤ ਦਿੰਦਾ ਏ, ਸਾਡੀ ਗੱਟ ਵਾਸਤੇ ਬਹੁਤ ਵਧੀਆ ਏ, ਗੈਸ, ਐਸਿਡਿਟੀ, ਬਲੋਟਿੰਗ, ਅਫਾਰੇ ਤੋਂ ਸਾਨੂੰ ਬਚਾ ਕੇ ਰੱਖਦਾ ਏ। ਸੋ ਇਹ ਤਾਂ ਫਲ ਸੀ ਜਿਹੜੇ ਸਾਨੂੰ ਵੱਧਦੀ ਉਮਰ ਦੇ ਵਿੱਚ ਖਾਣੇ ਚਾਹੀਦੇ ਆ ਲਾਜ਼ਮੀ। ਆਓ ਹੁਣ ਜਾਣਦੇ ਵੀ ਕਿਹੜੇ ਫਰੂਟਸ ਆ ਜਿਨ੍ਹਾਂ ਦਾ ਸਾਨੂੰ ਵੱਧਦੀ ਉਮਰ ਦੇ ਵਿੱਚ ਗੁਰੇਜ਼ ਕਰਨਾ ਚਾਹੀਦਾ ਏ। ਮੈਂ ਬਿਲਕੁਲ ਬੰਦ ਕਰਨ ਨੂੰ ਨਹੀਂ ਕਹਿੰਦਾ, ਉਹਨਾਂ ਦੀ ਮਾਤਰਾ ਨੂੰ ਘਟਾ ਲਓ ਜਾਂ ਕਦੇ-ਕਦੇ ਖਾਓ। ਸੋ ਅਜਿਹੇ ਫਰੂਟਸ ਵਿੱਚ ਆ ਜਾਂਦਾ ਸਭ ਤੋਂ ਪਹਿਲੇ ਨੰਬਰ ਤੇ ਅੰਬ। ਸਾਥੀਓ, ਮੈਂਗੋ ਦੇ ਵਿੱਚ ਸ਼ੂਗਰ ਕੰਟੈਂਟ ਜ਼ਿਆਦਾ ਹੋਣ ਕਰਕੇ ਸ਼ੂਗਰ ਦੇ ਮਰੀਜ਼ਾਂ ਲਈ ਇਹ ਵਧੀਆ ਨਹੀਂ ਮੰਨਿਆ ਜਾਂਦਾ। ਸੋ ਸ਼ੂਗਰ ਦੇ ਮਰੀਜ਼ ਤਾਂ ਇਹਨੂੰ ਖਾਣ ਤੋਂ ਪਰਹੇਜ਼ ਕਰਨ। ਇਸ ਤੋਂ ਇਲਾਵਾ ਜੇ ਖਾਣਾ ਵੀ ਹੈ, ਇੱਕ ਜਾਂ ਦੋ ਫਾੜੀਆਂ ਤੋਂ ਵੱਧ ਤੁਸੀਂ ਅੰਬ ਨਾ ਖਾਓ ਤੇ ਇਹਦਾ ਸੇਵਨ ਖਾਲੀ ਪੇਟ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਗੈਸ, ਐਸਿਡਿਟੀ ਹੋਣ ਦੇ ਜਿਹੜੇ ਚਾਂਸ ਆ ਉਹ ਵੱਧ ਹੋ ਜਾਂਦੇ ਆ। ਸੋ ਇਹਦਾ ਸੇਵਨ ਤੁਸੀਂ ਜਦੋਂ ਵੀ ਕਰਨਾ ਹੈ, ਦੁਪਹਿਰ ਵੇਲੇ ਕਰੋ, ਰਾਤ ਵੇਲੇ ਵੀ ਇਹਦਾ ਸੇਵਨ ਕਰਨ ਤੋਂ ਪਰਹੇਜ਼ ਕਰੋ। ਤੇ ਇਸ ਤੋਂ ਇਲਾਵਾ ਸਾਥੀਓ, ਅੰਬ ਨੂੰ ਕਦੇ ਵੀ ਤੁਸੀਂ ਜ਼ਿਆਦਾ ਮਾਤਰਾ 'ਚ ਨਹੀਂ ਖਾਣਾ। ਸੋ ਵੱਧਦੀ ਉਮਰ ਦੇ ਵਿੱਚ ਇਹਨੂੰ ਜਦੋਂ ਵੀ ਖਾਣਾ ਹੈ ਘੱਟ ਖਾਓ, ਇਹਦੇ ਨਾਲ ਪ੍ਰੋਟੀਨ ਵਾਲੀ ਕੋਈ ਚੀਜ਼ ਖਾ ਲਓ ਤਾਂ ਜੋ ਤੁਹਾਡੀ ਸ਼ੂਗਰ ਆ ਜਿਹੜੀ ਤੁਰੰਤ ਉੱਪਰ ਨਾ ਵਧੇ। ਇਸ ਤੋਂ ਇਲਾਵਾ ਚੀਕੂ ਜਿਹੜਾ ਫਰੂਟ ਆ, ਉਹਦੇ ਵਿੱਚ ਵੀ ਸ਼ੂਗਰ ਬਹੁਤ ਜ਼ਿਆਦਾ ਹੁੰਦੀ ਆ। ਸੋ ਚੀਕੂ ਦਾ ਵੀ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਇਹਦਾ ਗਲਾਈਸੈਮਿਕ ਇੰਡੈਕਸ ਬਹੁਤ ਹਾਈ ਹੁੰਦਾ। ਸੋ ਸ਼ੂਗਰ ਦੇ ਮਰੀਜ਼ ਚੀਕੂ ਤੇ ਲੀਚੀ ਦਾ ਪਰਹੇਜ਼ ਕਰਨ। ਤੇ ਸਾਥੀਓ, ਤਰਬੂਜ ਵੀ ਸ਼ੂਗਰ ਦੇ ਮਰੀਜ਼ਾਂ ਨੂੰ ਇਹਦਾ ਪਰਹੇਜ਼ ਕਰਨਾ ਚਾਹੀਦਾ ਹੈ। ਵੱਧਦੀ ਉਮਰ 'ਚ ਇਹਨਾਂ ਫਲਾਂ ਦਾ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਤਰਬੂਜ ਵਿੱਚ ਵੀ ਸ਼ੂਗਰ ਕੰਟੈਂਟ ਵੀ ਹਾਈ ਹੁੰਦਾ ਏ। ਇਹਦੇ ਨਾਲ ਨਾਲ ਤਰਬੂਜ ਜੇ ਅਸੀਂ ਜ਼ਿਆਦਾ ਮਾਤਰਾ 'ਚ ਖਾ ਲੈਂਦੇ ਆ ਤਾਂ ਇਹਦੇ ਨਾਲ ਸਾਡਾ ਪੇਟ ਆ ਜਿਹੜਾ ਉਹ ਅਫਾਰਾ ਹੋ ਜਾਂਦਾ ਏ, ਬਲੋਟਿੰਗ ਹੋ ਜਾਂਦੀ ਹੈ, ਐਸਿਡਿਟੀ ਵੀ ਹੋ ਸਕਦੀ ਆ।
ਸੋ ਤਰਬੂਜ ਦਾ ਵੀ ਵੱਧਦੀ ਉਮਰ ਸਾਨੂੰ ਪਰਹੇਜ਼ ਰੱਖਣਾ ਚਾਹੀਦਾ। ਤੇ ਸਾਥੀਓ, ਕਟਹਲ, ਇਹ ਵੀ ਫਲਾਂ ਦੀ ਸ਼੍ਰੇਣੀ 'ਚ ਹੀ ਆ ਜਾਂਦਾ, ਇਹ ਸਬਜ਼ੀਆਂ 'ਚ ਨਹੀਂ ਆਉਂਦਾ। ਸੋ ਕਟਹਲ ਦੀ ਸਬਜ਼ੀ ਵੀ ਵੱਧਦੀ ਉਮਰ ਦੇ ਵਿੱਚ ਇਹਦਾ ਪਰਹੇਜ਼ ਕਰੋ, ਕਿਉਂਕਿ ਇਹ ਜਲਦੀ ਹਜਮ ਨਹੀਂ ਹੁੰਦੀ। ਵੱਧਦੀ ਉਮਰ 'ਚ ਵੈਸੇ ਵੀ ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ, ਉਹ ਵੀਕ ਹੋ ਜਾਂਦਾ ਹੈ। ਸੋ ਇਹਦਾ ਪਰਹੇਜ਼ ਕਰੋ ਵੱਧਦੀ ਉਮਰ ਦੇ ਵਿੱਚ। ਜੇ ਤੁਸੀਂ ਇਹਨੂੰ ਖਾਓਗੇ ਤਾਂ ਤੁਹਾਡੇ ਜਲਨ ਹੋਊਗੀ, ਗੈਸ ਬਣੂਗੀ, ਅਫਾਰਾ ਬਣੂਗਾ। ਰਾਤ ਸਮੇਂ ਤਾਂ ਬਿਲਕੁਲ ਵੀ ਤੁਸੀਂ ਇਹ ਨਹੀਂ ਖਾਣੀ ਸਬਜ਼ੀ। ਸੋ ਇਹ ਸਾਥੀਓ ਫਰੂਟ ਸੀ, ਜਿਹੜੇ ਫਲ ਸੀ, ਜਿਨ੍ਹਾਂ ਨੂੰ ਵੱਧਦੀ ਉਮਰ ਦੇ ਵਿੱਚ ਤੁਹਾਨੂੰ ਮਾਤਰਾ ਵਧਾਉਣ ਨਾਲ ਲਾਭ ਮਿਲੂਗਾ, ਫਾਇਦਾ ਮਿਲੂਗਾ, ਤੁਹਾਨੂੰ ਚੁਸਤੀ ਮਿਲੂਗੀ ਸਰੀਰ ਨੂੰ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵਧੂਗੀ। ਤੁਹਾਨੂੰ ਸ਼ੂਗਰ ਜਿਨ੍ਹਾਂ ਨੂੰ ਹੈਗੀ, ਉਹਨਾਂ ਨੂੰ ਵੀ ਇਹ ਫਰੂਟ ਫਾਇਦਾ ਦਿੰਦੇ ਆ, ਤੇ ਜਿਹੜੇ ਫਲ ਨਹੀਂ ਖਾਣੇ ਉਹਨਾਂ ਨੂੰ ਵੀ ਧਿਆਨ ਨਾਲ ਨੋਟ ਕਰ ਲਓ। ਸੋ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸਾਥੀਓ, ਕੁਝ ਦਿਨ ਪਹਿਲਾਂ ਆਪਾਂ ਗੀਤ ਕੀਤਾ ਸੀ, ਮੈਂ ਖੁਦ ਗਾਇਆ ਏ, ਧੀ ਨਾਲ ਬਰਕਤ। ਸੋ ਧੀਆਂ ਦਾ ਮਾਣ ਵਧਾਉਣ ਦੀ ਕੋਸ਼ਿਸ਼ ਕੀਤੀ, ਬੜਾ ਵਧੀਆ ਗੀਤ ਆ, ਜਰੂਰ ਸੁਣ ਕੇ ਵੇਖਿਓ YouTube ਤੇ। Dr Harman Zira new Song search ਕਰ ਲਓ ਜਾਂ ਧੀ ਨਾਲ ਬਰਕਤ Song search ਕਰ ਲਓ YouTube ਤੇ, ਤੇ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਸਪੋਰਟ ਕਰੋ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ ਭੈਣ ਭਰਾਵਾਂ 'ਚ, ਤੇ ਆਪਣਾ ਜਿਹੜਾ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਓ। ਸੋ ਇਜਾਜ਼ਤ ਦਿਓ, ਧੰਨਵਾਦ।